ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ 3 ਲਸਣ ਦੀਆਂ ਕਲੀਆਂ ਇਸ ਜਗ੍ਹਾ ਤੇ ਦਬਾ ਦਿੰਦੇ ਹੋ ਤਾਂ ਮੰਨ ਲਓ ਕਿ ਤੁਸੀਂ ਹੁਣ ਕਰੋੜਾਂ ਵਿੱਚ ਖੇਡੋਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਜੋ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ, ਉਹ ਬਹੁਤ ਹੀ ਸਰਲ ਤੇ ਘਰੇਲੂ ਜਿਹਾ ਉਪਾਅ ਹੈ। ਇਸ ਨੂੰ ਕੋਈ ਵੀ ਵਿਅਕਤੀ ਬੜੀ ਆਸਾਨੀ ਦੇ ਨਾਲ ਕਰ ਸਕਦਾ ਹੈ। ਇਹ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦੇ ਘਰ ਵਿੱਚ ਪੈਸਿਆਂ ਦੀ ਬਹੁਤ ਜ਼ਿਆਦਾ ਕਮੀ ਰਹਿੰਦੀ ਹੈ ਜਾਂ ਫਿਰ ਤੁਹਾਡੇ ਉੱਪਰ ਬਹੁਤ ਦੁਸ਼ਮਣ ਜਿਹੜੇ ਹਨ ਹਾਵੀ ਹੋ ਜਾਂਦੇ ਹਨ। ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਦੇ ਵਿੱਚ ਕਲੇ ਕਲੇਸ਼, ਲੜਾਈ ਝਗੜੇ ਰਹਿੰਦੇ ਹਨ, ਫਿਰ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਜੇਕਰ ਤੁਹਾਡੀ ਫੈਕਟਰੀ, ਕਾਰੋਬਾਰ ਜਾਂ ਦੁਕਾਨ ਦੇ ਵਿੱਚ ਗਾਹਕ ਆਉਣੇ ਬੰਦ ਹੋ ਗਏ ਹਨ, ਤੁਹਾਡਾ ਕਾਰੋਬਾਰ ਰੁਕ ਚੁੱਕਿਆ ਹੈ, ਫਿਰ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਹ ਆਪਾਂ ਕਿਵੇਂ ਕਰਨਾ ਹੈ, ਕਿਸ ਤਰੀਕੇ ਨਾਲ ਕਰਨਾ ਹੈ, ਇਹ ਸਾਰੀ ਹੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ ਜੀ। ਇਸ ਲਈ ਇਸ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਤੁਸੀਂ ਅੰਤ ਤੱਕ ਧਿਆਨ ਨਾਲ ਜ਼ਰੂਰ ਸੁਣਨਾ। ਜੇਕਰ ਵਧੀਆ ਲੱਗੇ ਤਾਂ ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਜਿਵੇਂ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਆਪਣੇ ਘਰ ਦੇ ਵਿੱਚ ਆਪਾਂ ਉਧਾਰ ਤਾਂ ਕਰ ਹੀ ਲੈਂਦੇ ਹਨ। ਉਧਾਰਾਂ ਤੋਂ ਭਾਵ ਕਈ ਨਜ਼ਰ ਉਤਾਰ ਲੈਂਦੇ ਹਨ, ਕਈ ਲੌਂਗ ਅਤੇ ਕਾਲੀ ਮਿਰਚ ਦੇ ਨਾਲ ਵੀ ਨਜ਼ਰ ਉਤਾਰਦੇ ਹਨ, ਕਈ ਲੋਕ ਲਾਲ ਮਿਰਚਾਂ ਜੋ ਡੰਡੀ ਵਾਲੀ ਸੁੱਕੀ ਮਿਰਚ ਹੁੰਦੀ ਹੈ ਉਹਦੇ ਨਾਲ ਵੀ ਆਪਣੀ ਨਜ਼ਰ ਉਤਾਰ ਲੈਂਦੇ ਹਨ। ਉਸੇ ਹੀ ਤਰ੍ਹਾਂ ਕਈ ਲੋਕੀ ਨਮਕ ਦੇ ਨਾਲ ਵੀ ਨਜ਼ਰ ਉਤਾਰਦੇ ਹਨ ਤੇ ਕਈ ਲੋਕੀ ਚਾਹ ਪੱਤੀ ਨਾਲ ਵੀ ਨਜ਼ਰ ਉਤਾਰਦੇ ਹਨ। ਇਸ ਨਾਲ ਸਾਡੇ ਵਿੱਚ ਜਿਹੜੀ ਵੀ ਨੈਗੇਟਿਵ ਹੁੰਦੀ ਹੈ ਉਹ ਸਾਰੀ ਹੀ ਨਿਕਲ ਜਾਂਦੀ ਹੈ। ਪਰ ਇਸ ਤੋਂ ਇਲਾਵਾ ਕਈ ਚੀਜ਼ਾਂ ਅਜਿਹੀਆਂ ਵੀ ਹੁੰਦੀਆਂ ਹਨ ਜੋ ਇੱਕਦਮ ਸਾਡੇ ਸਰੀਰ ਦੇ ਅੰਦਰ ਪ੍ਰਵੇਸ਼ ਕਰ ਜਾਂਦੀਆਂ ਹਨ, ਪ੍ਰਵੇਸ਼ ਕਰਕੇ ਬੈਠ ਹੀ ਜਾਂਦੀਆਂ ਹਨ। ਅਸੀਂ ਚਾਹੁੰਦੇ ਹਾਂ ਉਹ ਕੀ ਹੈ, ਇਹ ਵੀ ਹੋ ਜਾਂਦਾ ਹੈ। ਅੱਜ ਦੀ ਇਹ ਜਿਹੜੀ ਇੱਕ ਚੀਜ਼ ਅਸੀਂ ਇੱਕ ਅਜਿਹਾ ਉਪਾਅ ਤੁਹਾਡੇ ਨਾਲ ਦੱਸਣ ਵਾਲੇ ਹਾਂ ਜੀ, ਇਹ ਹੈ ਲਸਣ ਦਾ ਉਪਾਅ। ਇਹ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਤੇ ਚਮਤਕਾਰੀ ਉਪਾਅ ਤੁਹਾਡੇ ਲਈ ਸਾਬਿਤ ਹੋ ਜਾਵੇਗਾ, ਕਿਉਂਕਿ ਜਿਹੜੀ ਲਸਣ ਦੀ ਖੁਸ਼ਬੂ ਹੁੰਦੀ ਹੈ, ਸੁਗੰਧ ਹੁੰਦੀ ਹੈ, ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਹੈ ਤੇ ਲਸਣ ਦੀ ਖੁਸ਼ਬੂ ਇੰਨੀ ਜ਼ਿਆਦਾ ਤੇਜ਼ ਹੁੰਦੀ ਹੈ, ਇਸ ਦੇ ਨਾਲ ਤੁਸੀਂ ਆਪਣੀ ਸਮਝ ਸਕਦੇ ਹੋ ਕਿ ਜੋ ਲਸਣ ਹੁੰਦਾ ਹੈ ਉਸ ਦੇ ਉਪਾਅ ਜਿਹੜੇ ਲੋਕ ਕਰਦੇ ਹਨ, ਟੂਣੇ ਟੋਟਕੇ ਕਰਦੇ ਹਨ, ਉਹ ਕਿੰਨੇ ਜ਼ਿਆਦਾ ਤਾਕਤਵਰ ਹੋ ਜਾਣਗੇ, ਕਿੰਨੇ ਜ਼ਿਆਦਾ ਸ਼ਕਤੀਸ਼ਾਲੀ ਟੋਟਕੇ ਸਾਬਿਤ ਹੁੰਦੇ ਹਨ। ਇਸੇ ਤਰ੍ਹਾਂ ਜਦੋਂ ਅਸੀਂ ਆਪਣੇ ਘਰ ਦੇ ਵਿੱਚ ਇੱਕ ਛੋਟਾ ਜਿਹਾ ਟੋਟਕਾ ਤੇ ਉਪਾਅ ਕਰਦੇ ਹਾਂ, ਇਸ ਨੂੰ ਕਰਨ ਦੇ ਨਾਲ ਸਾਡੇ ਘਰ ਵਿੱਚ ਜਿੰਨੀਆਂ ਵੀ ਬੁਰੀਆਂ ਸ਼ਕਤੀਆਂ ਹਨ, ਭੂਤ ਪ੍ਰੇਤ ਬਲਾਵਾਂ, ਇਹ ਸਾਰੀਆਂ ਸਾਡੇ ਘਰ ਤੋਂ ਦੂਰ ਹੋ ਜਾਂਦੀਆਂ ਹਨ।
ਕਹਿਣ ਤੋਂ ਭਾਵ ਹੈ ਜੀ ਕਿ ਲਸਣ ਦੇ ਉਪਾਅ ਕਰਨ ਦੇ ਨਾਲ ਸਾਡੇ ਘਰ ਦੇ ਵਿੱਚ ਭਾਵੇਂ ਕਿੰਨੀ ਵੀ ਜ਼ਿਆਦਾ ਪਰੇਸ਼ਾਨੀ ਕਿਉਂ ਨਾ ਹੋਵੇ, ਸਾਰੀ ਦੂਰ ਹੋ ਜਾਵੇਗੀ। ਜਿਵੇਂ ਮੰਨ ਲਓ ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਨੈਗੇਟਿਵਿਟੀ ਹੁੰਦੀ ਹੈ, ਜਦੋਂ ਲਸਣ ਦਾ ਉਪਾਅ ਕਰੋਗੇ ਤੇ ਲਗਭਗ 80-90% ਦੇ ਕਰੀਬ ਤੁਹਾਡੇ ਘਰ ਦੇ ਵਿੱਚੋਂ ਜਿੰਨੀ ਵੀ ਨੈਗੇਟਿਵਿਟੀ ਹੋਵੇਗੀ ਦੂਰ ਹੋ ਜਾਵੇਗੀ। ਇਸੇ ਤਰ੍ਹਾਂ ਅਸੀਂ ਜੋ ਤੁਹਾਨੂੰ ਲਸਣ ਦੇ ਬਾਰੇ ਦੱਸਣ ਵਾਲੇ ਹਾਂ, ਜੇਕਰ ਤੁਸੀਂ ਇਹ ਕਰ ਲਓਗੇ ਤੁਹਾਡੇ ਘਰ ਵਿੱਚ ਜਿੰਨੀਆਂ ਵੀ ਪਰੇਸ਼ਾਨੀਆਂ ਹੋਣਗੀਆਂ ਸਾਰੀਆਂ ਦੂਰ ਹੋ ਜਾਣਗੀਆਂ। ਜਿਵੇਂ ਸਾਡਾ ਕੋਈ ਆਪਣਾ ਬਿਜ਼ਨਸ ਹੁੰਦਾ ਹੈ, ਸਾਡੇ ਬਿਜ਼ਨਸ ਜਾਂ ਕਾਰੋਬਾਰ ਜਿਹੜਾ ਹੁੰਦਾ ਹੈ ਉਹ ਚੱਲਦਾ ਚੱਲਦਾ ਅਚਾਨਕ ਹੀ ਕਿਸੇ ਗੱਲੋਂ ਰੁਕ ਜਾਂਦਾ ਹੈ, ਉਸ ਦੇ ਵਿੱਚ ਰੁਕਾਵਟਾਂ ਆਉਣੀਆਂ ਅਚਾਨਕ ਹੀ ਸ਼ੁਰੂ ਹੋ ਜਾਂਦੀਆਂ ਹਨ, ਜਾਂ ਫਿਰ ਕੋਈ ਸ਼ਾਪ ਵਗੈਰਾ ਹੈ ਉੱਥੇ ਗਾਹਕ ਆਉਣੇ ਘੱਟ ਜਾਂਦੇ ਹਨ। ਕਈ ਵਾਰੀ ਅਸੀਂ ਸੋਚਦੇ ਹਾਂ ਕਿ ਜਿਵੇਂ ਸਾਡੇ ਉੱਪਰ ਕਿਸੇ ਨੇ ਕੁਝ ਕਰਵਾ ਦਿੱਤਾ ਹੁੰਦਾ ਹੈ, ਇਸੇ ਤਰ੍ਹਾਂ ਹੀ ਹੁੰਦਾ ਹੈ ਸਾਡੇ ਕਾਰੋਬਾਰ ਦੇ ਉੱਪਰ ਕਿਸੇ ਨੇ ਰੋਕ ਲਗਾ ਦਿੱਤੀ ਹੁੰਦੀ ਹੈ। ਸਾਨੂੰ ਫਿਰ ਬਿਲਕੁਲ ਸਮਝ ਨਹੀਂ ਆਉਂਦਾ ਕਿ ਅਸੀਂ ਕੀ ਕਰੀਏ ਤੇ ਕੀ ਨਾ ਕਰੀਏ, ਜਿਸ ਦੇ ਨਾਲ ਸਾਡਾ ਕਾਰੋਬਾਰ ਜਿਹੜਾ ਦੁਬਾਰਾ ਫਿਰ ਤੋਂ ਉਸੇ ਤਰ੍ਹਾਂ ਹੀ ਚੱਲਦਾ ਹੋ ਜਾਵੇ। ਤੁਸੀਂ ਕੀ ਕਰਨਾ ਹੈ, ਉਸ ਦੇ ਲਈ ਤੁਹਾਨੂੰ ਚਾਹੀਦੀਆਂ ਹਨ 3 ਲਸਣ ਦੀਆਂ ਕਲੀਆਂ। ਕਈ ਵਾਰੀ ਕੀ ਹੁੰਦਾ ਹੈ, ਇੱਕ ਲਸਣ ਦੀ ਜਿਵੇਂ ਗੰਢੀ ਹੁੰਦੀ ਹੈ ਤੇ ਆਪਾਂ ਸੋਚਦੇ ਹਾਂ ਕਿ ਜਿਵੇਂ ਉਹ 3 ਚਾਹੀਦੀਆਂ ਹਨ, ਉਹ 3 ਨਹੀਂ ਚਾਹੀਦੀਆਂ। ਇੱਕ ਲਸਣ ਦੀ ਗੰਢੀ ਦੇ ਵਿੱਚੋਂ 3 ਛੋਟੀਆਂ-ਛੋਟੀਆਂ ਆਪਾਂ ਕਲੀਆਂ ਤੋੜ ਕੇ ਉਹਨਾਂ ਨੂੰ ਗਿਣ ਕੇ ਉਹੀ ਲੈਣੀਆਂ ਹਨ। ਭਾਵ ਕਿ ਜਿਵੇਂ ਆਪਾਂ ਗੰਢੇ ਦੇ ਵਿੱਚੋਂ ਕਲੀਆਂ ਤੋੜ ਕੇ ਉਸ ਨੂੰ ਛਿੱਲ ਕੇ ਤੇ ਸਬਜ਼ੀ ਵਿੱਚ ਪਾਉਂਦੇ ਹਾਂ, ਉਸੇ ਹੀ ਤਰ੍ਹਾਂ ਸਾਨੂੰ 3 ਲਸਣ ਦੀਆਂ ਕਲੀਆਂ ਚਾਹੀਦੀਆਂ ਹਨ। ਤੇ ਜੋ ਤੁਸੀਂ ਲਸਣ ਦੀਆਂ ਕਲੀਆਂ ਲੈ ਰਹੇ ਹੋ, ਜਿਵੇਂ ਕਿ ਕਈ ਵਾਰ ਲਸਣ ਥੋੜ੍ਹਾ ਜਿਹਾ ਗਲ ਜਾਂਦਾ ਹੈ ਜਾਂ ਕਾਲਾ ਹੋ ਕੇ ਥੋੜ੍ਹਾ ਜਿਹਾ ਗਲ ਜਾਂਦਾ ਹੈ। ਉਹ ਕਾਲਾ ਹੋ ਕੇ ਜਦੋਂ ਗਲ ਜਾਵੇ ਤੇ ਜੇਕਰ ਤੁਹਾਡੇ ਘਰ ਵਿੱਚ ਫਰੈਸ਼ ਤੇ ਸਾਫ਼ ਸੁਥਰਾ ਨਹੀਂ ਹੈਗਾ ਤਾਂ ਤੁਸੀਂ ਬਾਜ਼ਾਰ ਤੋਂ ਸਾਫ਼ ਸੁਥਰਾ ਲਿਆ ਸਕਦੇ ਹੋ। 3 ਕਲੀਆਂ ਲਸਣ ਦੀਆਂ ਲੈਣੀਆਂ ਹਨ। 3 ਕਲੀਆਂ ਲਸਣ ਦੀਆਂ ਲੈਣ ਤੋਂ ਬਾਅਦ ਤੁਸੀਂ ਇੱਕ ਛੋਟਾ ਜਿਹਾ ਰੁਮਾਲ ਦੇ ਸਾਈਜ਼ ਦਾ ਲਾਲ ਰੰਗ ਦਾ ਕੱਪੜਾ ਲੈਣਾ ਹੈ। ਜਿਹੜੀਆਂ ਤੁਸੀਂ 3 ਕਲੀਆਂ ਲਈਆਂ ਹਨ ਉਹ ਲਸਣ ਦੀਆਂ, ਤੁਸੀਂ ਕੀ ਕਰਨਾ ਹੈ ਕਿ ਥੋੜ੍ਹਾ ਜਿਹਾ ਤੁਸੀਂ ਆਪਣੀ ਉਂਗਲੀ ਤੇ ਲਗਾ ਕੇ ਉਹ 3 ਲਸਣ ਦੀਆਂ ਕਲੀਆਂ ਦੇ ਉੱਪਰ ਲਗਾ ਦੇਣਾ ਹੈ। ਇਸੇ ਤਰ੍ਹਾਂ ਉੱਪਰ ਸੰਧੂਰ ਲਗਾਉਣ ਤੋਂ ਬਾਅਦ ਜਿਹੜਾ ਲਾਲ ਕੱਪੜਾ ਹੋਵੇਗਾ ਉਸ ਦੇ ਉੱਪਰ ਤੁਸੀਂ ਗੰਢ ਮਾਰ ਦੇਣੀ ਹੈ ਜਾਂ ਫਿਰ ਕਿਸੇ ਨਾਲ ਪੋਟਲੀ ਤੁਸੀਂ ਬਣਾ ਲੈਣੀ ਹੈ। ਉਹ ਤੁਸੀਂ ਪੋਟਲੀ ਜਿਹੜੀ ਤਿਆਰ ਕੀਤੀ ਹੈ, ਜਿੱਥੇ ਤੁਸੀਂ ਆਪਣਾ ਕਾਊਂਟਰ ਬਣਾਇਆ ਹੈ, ਤੁਸੀਂ ਜਿਹੜੇ ਵੀ ਗੱਲੇ 'ਚ ਪੈਸੇ ਰੱਖਦੇ ਹੋ, ਤੁਸੀਂ ਉੱਥੇ ਇਹ 3 ਲਸਣ ਦੀਆਂ ਕਲੀਆਂ ਨੂੰ ਰੱਖ ਦੇਣਾ ਹੈ। ਲਾਲ ਕੱਪੜੇ ਦੇ ਸਮੇਤ ਰੱਖਣਾ ਹੈ। ਜੋ ਤੁਸੀਂ ਪੋਟਲੀ ਤਿਆਰ ਕੀਤੀ ਹੈ ਉਹ ਸਾਰੀ ਹੀ ਪੋਟਲੀ ਨੂੰ ਤੁਸੀਂ ਉੱਥੇ ਰੱਖ ਦੇਣਾ ਹੈ ਜਿੱਥੇ ਤੁਸੀਂ ਆਪਣੇ ਪੈਸੇ ਰੱਖਦੇ ਹੋ।
ਜਿੱਥੇ ਤੁਹਾਡੇ ਕਾਰੋਬਾਰ ਦਾ ਨੌਕਰ ਹੋਵੇਗਾ, ਉੱਥੇ ਹੀ ਤੁਸੀਂ ਇਹ ਰੱਖਣਾ ਹੈ ਤੇ ਜੋ ਵੀ ਤੁਹਾਡੀਆਂ ਰੁਕਾਵਟਾਂ ਆ ਰਹੀਆਂ ਹਨ, ਸਾਰੀਆਂ ਦੂਰ ਹੋ ਜਾਣਗੀਆਂ। ਇਹ ਮਨ ਦੇ ਵਿੱਚ ਸੋਚਿਆ ਕਿ ਤੁਹਾਡੇ ਹੋਰ ਵੀ ਕੰਮਾਂ ਕਾਰਾਂ ਦੇ ਵਿੱਚ ਰੁਕਾਵਟ ਨਾ ਆ ਜਾਵੇ ਤੇ ਉੱਥੇ ਵੀ ਇਹ ਤੁਸੀਂ ਰੱਖ ਸਕਦੇ ਹੋ। ਇਸ ਤਰ੍ਹਾਂ ਬਿਲਕੁਲ ਨਹੀਂ ਕਰਨਾ। ਜਿੱਥੇ ਕੰਮਕਾਰ ਵਿੱਚ ਅਜੇ ਰੁਕਾਵਟ ਪੈ ਰਹੀ ਹੈ, ਕਾਰੋਬਾਰ 'ਚ ਰੁਕਾਵਟ ਪੈ ਰਹੀ ਹੈ, ਸਿਰਫ ਉੱਥੇ ਹੀ ਤੁਸੀਂ ਇਸ ਉਪਾਅ ਨੂੰ ਪਹਿਲਾਂ ਕਰਨਾ ਹੈ। ਜੇਕਰ ਤੁਸੀਂ ਇਸ ਉਪਾਅ ਨੂੰ ਆਪਣੇ ਗੱਲੇ ਜਾਂ ਜਿੱਥੇ ਪੈਸੇ ਰੱਖਦੇ ਹੋ ਉੱਥੇ ਨਹੀਂ ਰੱਖਣਾ ਚਾਹੁੰਦੇ, ਜਿੱਥੇ ਤੁਹਾਡਾ ਮੇਨ ਗੇਟ ਹੁੰਦਾ ਹੈ, ਜਿੱਥੋਂ ਗ੍ਰਾਹਕ ਅੰਦਰ ਐਂਟਰ ਕਰਦੇ ਹਨ ਫੈਕਟਰੀ ਜਾਂ ਦੁਕਾਨ ਦੇ ਵਿੱਚ, ਇੱਕ ਸਾਈਡ ਤੇ ਕਰਕੇ ਜਿੱਥੇ ਕਿਸੇ ਨੂੰ ਨਜ਼ਰ ਨਾ ਆਵੇ, ਉਸ ਰਸਤੇ ਤੇ ਇਸ ਪੋਟਲੀ ਨੂੰ ਤੁਸੀਂ ਲਟਕਾ ਸਕਦੇ ਹੋ। ਤੁਸੀਂ ਜਦੋਂ ਇਹ ਉਪਾਅ ਕਰੋਗੇ ਨਾ, ਵੇਖੋ ਕਿ ਜਿਹੜੇ ਵੀ ਵਿਅਕਤੀ ਨੇ, ਜਿਹੜੇ ਮਨੁੱਖ ਲੋਕਾਂ ਨੇ ਤੁਹਾਡੇ ਕਾਰੋਬਾਰ 'ਚ ਰੋਕ ਲਗਾਈ ਹੋਵੇਗੀ, ਇਹ ਲਸਣ ਦੀ ਛੋਟੀ ਜਿਹੀ ਪੋਟਲੀ ਉਹ ਸਾਰੀ ਰੋਕ ਨੂੰ ਹਟਾ ਦੇਵੇਗੀ। ਇਹ ਉਪਾਅ ਜਿਸ ਦਿਨ ਕਰੋਗੇ, ਤੁਸੀਂ ਪੋਟਲੀ ਲਗਾਓਗੇ ਆਪਣੀ ਦੁਕਾਨ ਜਾਂ ਫੈਕਟਰੀ ਦੇ ਵਿੱਚ, ਤੁਸੀਂ ਵੇਖੋਗੇ ਕਿ ਲਗਾਉਂਦਿਆਂ ਸਾਰ ਹੀ 80% ਲੋਕ ਤੁਹਾਡੀ ਦੁਕਾਨ ਦੇ ਵਿੱਚ ਆਉਣਾ ਸ਼ੁਰੂ ਕਰ ਦੇਣਗੇ। ਤੇ ਕਹਿਣ ਤੋਂ ਭਾਵ ਕਿ ਇਸ ਉਪਾਅ ਦੇ ਨਾਲ ਤੁਹਾਨੂੰ 80% ਜ਼ਰੂਰ ਫਾਇਦਾ ਹੋਵੇਗਾ। ਇਹ ਸੀ ਜੀ ਪਹਿਲਾ ਉਪਾਅ। ਦੂਜੇ ਉਪਾਅ ਦੀ ਗੱਲ ਕਰਦੇ ਹਾਂ। ਜਿਨ੍ਹਾਂ ਦੇ ਘਰਾਂ ਵਿੱਚ ਬਹੁਤ ਜ਼ਿਆਦਾ ਲੜਾਈ ਝਗੜੇ ਕਲੇਸ਼ ਰਹਿੰਦੇ ਹਨ, ਉਸ ਦੇ ਲਈ ਤੁਸੀਂ ਕੀ ਕਰਨਾ ਹੈ ਕਿ ਇਹ ਉਪਾਅ ਕਰਨ ਦੇ ਲਈ 5 ਕਲੀਆਂ ਲਸਣ ਦੀਆਂ ਲੈਣੀਆਂ ਹਨ ਜਾਂ ਫਿਰ 7 ਕਲੀਆਂ ਵੀ ਲੈ ਸਕਦੇ ਹੋ। ਜੇ ਕੋਈ ਤੁਸੀਂ 7 ਕਲੀਆਂ ਲੈ ਰਹੇ ਹੋ, ਉਸ ਦੇ ਨਾਲ ਫਿਰ ਤੁਸੀਂ ਇੱਕ ਵੱਡੀ ਸੂਈ ਲੈਣੀ ਹੈ, ਜਿਵੇਂ ਕਿ ਸੂਈ ਦੇ ਵਿੱਚ 7 ਕਲੀਆਂ ਨੂੰ ਪਰੋ ਲੈਣਾ ਹੈ। ਉਸ ਦੇ ਵਿੱਚ ਪਰੋਣ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਜਿਹੜਾ ਤੁਹਾਡੇ ਘਰ ਦਾ ਮੇਨ ਗੇਟ ਐਂਟਰੀ ਹੁੰਦੀ ਹੈ, ਜਿੱਥੇ ਤੁਸੀਂ ਆਪਣੇ ਘਰ ਦੇ ਅੰਦਰ ਐਂਟਰ ਹੁੰਦੇ ਹੋ, ਉੱਥੇ ਜਾ ਕੇ ਤੁਸੀਂ ਜਿਹੜੀ ਮਰਜ਼ੀ ਸਾਈਡ ਤੇ ਛੋਟੀ ਜਿਹੀ ਮਿੱਟੀ ਪੁੱਟ ਕੇ ਇਹ ਲਸਣ ਦੀਆਂ ਕਲੀਆਂ ਤੇ ਸੂਈ ਸਮੇਤ ਉਸ ਮਿੱਟੀ ਵਿੱਚ ਗੱਡ ਦੇਣਾ ਹੈ। ਕਾਫੀ ਡੂੰਘਾ ਕਰਕੇ ਇਸ ਨੂੰ ਗੱਡਣਾ ਹੈ। ਇਸ ਉੱਪਰ ਫਿਰ ਤੁਸੀਂ ਮਿੱਟੀ ਪਾ ਦੇਣੀ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਉੱਪਰ ਕਿਸੇ ਦਾ ਵੀ ਜੋ ਕੀਤਾ ਕਰਵਾਇਆ ਹੋਵੇਗਾ, ਜਿਨ੍ਹਾਂ ਦੇ ਘਰ ਵਿੱਚ ਲੜਾਈ ਕਲੇਸ਼ ਹੁੰਦਾ ਹੋਵੇਗਾ, ਝਗੜੇ ਰਹਿੰਦੇ ਹੋਣਗੇ, ਉਹਨਾਂ ਦੇ ਘਰ ਵਿੱਚ ਪੈਸਾ ਨਾ ਆਵੇ ਤੇ ਸਾਰੀਆਂ ਇਹ ਪ੍ਰੋਬਲਮਸ ਜਿਹੜੀਆਂ ਹਨ ਇਸ ਨੂੰ ਕਰਨ ਦੇ ਨਾਲ ਦੂਰ ਹੋ ਜਾਣਗੀਆਂ। ਕਈ ਵਾਰੀ ਕੀ ਹੁੰਦਾ ਹੈ, ਸਾਡੇ ਘਰ ਦੇ ਵਿੱਚ ਜਦੋਂ ਪੈਸਾ ਨਹੀਂ ਆਉਂਦਾ, ਪੈਸਾ ਨਾ ਹੋਣ ਕਰਕੇ ਸਾਡੇ ਘਰ 'ਚ ਲੜਾਈ ਝਗੜੇ ਕਲੇਸ਼ ਵੱਧ ਜਾਂਦੇ ਹਨ। ਪਰ ਕਈ ਵਾਰ ਸਾਡੇ ਘਰ ਲੜਾਈ ਝਗੜਿਆਂ ਦਾ ਹੋਰ ਕਾਰਨ ਹੁੰਦਾ ਹੈ ਜੋ ਕਿ ਸਾਨੂੰ ਸਮਝ ਨਹੀਂ ਆਉਂਦਾ। ਇਸ ਕਰਕੇ ਤੁਸੀਂ ਇਸ ਉੱਪਰ ਜਦੋਂ ਕਰੋਗੇ, ਤੁਹਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਆ ਜਾਵੇਗੀ, ਲੜਾਈ ਝਗੜੇ ਦੂਰ ਹੋ ਜਾਣਗੇ। ਜਿਹੜੇ ਤੁਹਾਡੇ ਦੁਸ਼ਮਣ ਹੋਣਗੇ ਇਸ ਚੀਜ਼ ਨੂੰ ਦੇਖਦੇ ਹੀ ਰਹਿ ਜਾਣਗੇ। ਜੋ ਚੀਜ਼ਾਂ ਉਸਦੇ ਉੱਪਰ ਕੀਤੀਆਂ ਸਨ ਉਹਨਾਂ ਦਾ ਤੁਹਾਡੇ ਤੇ ਕੋਈ ਵੀ ਅਸਰ ਨਹੀਂ ਹੋਵੇਗਾ, ਬਲਕਿ ਉਹਨਾਂ ਦੇ ਉੱਪਰ ਹੀ ਉਲਟ ਹੋ ਜਾਵੇਗਾ। ਇਹਨਾਂ ਦੇ ਘਰ ਵਿੱਚ ਸੁੱਖ ਸ਼ਾਂਤੀ ਕਿਵੇਂ ਆਵੇਗੀ? ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡਾ ਬਹੁਤ ਜ਼ਿਆਦਾ ਫਾਇਦਾ ਹੋਣ ਵਾਲਾ ਹੈ। ਦੂਸਰਾ ਉਪਾਅ ਇਸ ਨੂੰ ਕਰਨ ਦੇ ਨਾਲ ਬਹੁਤ ਜ਼ਿਆਦਾ ਫਾਇਦਾ ਹੋਵੇਗਾ। ਹੁਣ ਗੱਲ ਕਰਦੇ ਹਾਂ ਜੀ ਤੀਜੇ ਉਪਾਅ ਦੀ।
ਪਹਿਲਾਂ ਤੁਹਾਨੂੰ ਦੱਸ ਦਈਏ ਇਸ ਉਪਾਅ ਨੂੰ ਤੁਸੀਂ ਕਿਹੜੇ ਸਮੇਂ ਕਰਨਾ ਹੈ, ਕਦੋਂ ਕਰਨਾ ਹੈ। ਇਸ ਨੂੰ ਜੇਕਰ ਤੁਸੀਂ ਮੰਗਲਵਾਰ ਵਾਲੇ ਦਿਨ ਕਰਦੇ ਹੋ, ਇਹ ਉਪਾਅ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਦੇਵੇਗਾ। ਮੰਗਲਵਾਰ ਦੇ ਨਾਲ ਨਾਲ ਤੁਸੀਂ ਇਸ ਉਪਾਅ ਨੂੰ ਸ਼ਨੀਵਾਰ ਜਾਂ ਫਿਰ ਐਤਵਾਰ ਵੀ ਕਰ ਸਕਦੇ ਹੋ। ਇਸ ਦਿਨ ਕਰਨ ਦੇ ਨਾਲ ਤੁਹਾਨੂੰ ਫਾਇਦਾ ਦੁੱਗਣਾ ਹੋ ਜਾਵੇਗਾ। ਪਰ ਇਸ ਤੋਂ ਇਲਾਵਾ ਕੋਸ਼ਿਸ਼ ਕਰੋ ਕਿ ਮੰਗਲਵਾਰ ਦੇ ਦਿਨ ਹੀ ਇਸ ਉਪਾਅ ਨੂੰ ਕਰੋ। ਉਹਨਾਂ ਲੋਕਾਂ ਦੇ ਲਈ ਜਿਹੜੇ ਲੋਕਾਂ ਨੂੰ ਰਾਤ ਸੌਂਦੇ ਸਮੇਂ ਬਹੁਤ ਡਰ ਲੱਗਦਾ ਹੈ, ਜਿਵੇਂ ਕਿ ਮਾੜੀ ਚੀਜ਼ ਜਾਂ ਕਿਤੇ ਬੁਰੀ ਛਾਇਆ ਦੇ ਜਾਂ ਫਿਰ ਉਹਨਾਂ ਨੂੰ ਡਰਾਉਣੇ ਸੁਪਨੇ ਆਉਂਦੇ ਹਨ, ਬਹੁਤ ਜ਼ਿਆਦਾ ਰਾਤ ਦੇ ਸੁੱਤੇ ਸਮੇਂ ਉਹ ਡਰ ਜਾਂਦੇ ਹਨ, ਉਹਨਾਂ ਦੇ ਲਈ ਇਹ ਉਪਾਅ ਹੈ। ਉਹਨਾਂ ਨੇ ਕੀ ਕਰਨਾ ਹੈ, ਇੱਕ ਲਸਣ ਦੀ ਕਲੀ ਲੈਣੀ ਹੈ। ਇਸ ਕਲੀ ਨੂੰ ਤੁਸੀਂ ਜਿਵੇਂ ਆਪਾਂ ਵੇਖਦੇ ਹਾਂ ਕਿ ਲਸਣ ਕਾਫੀ ਮੋਟਾ-ਮੋਟਾ ਵੀ ਹੁੰਦਾ ਹੈ, ਉਹਦੀਆਂ ਕਲੀਆਂ ਵੀ ਮੋਟੀਆਂ ਹੁੰਦੀਆਂ ਹਨ। ਤੁਸੀਂ ਉਹ ਲਸਣ ਲੈਣਾ ਹੈ ਤੇ ਉਪਾਅ ਕਰਨ ਦੇ ਲਈ ਇੱਕ ਲਸਣ ਲੈਣਾ ਹੈ, ਇੱਕ ਕਲੀ ਜੋ ਕਾਫੀ ਮੋਟੀ ਹੋਵੇਗੀ। ਉਹ ਕਲੀ ਬਿਲਕੁਲ ਸਾਫ਼ ਸੁਥਰੀ ਹੋਣੀ ਚਾਹੀਦੀ ਹੈ, ਕਿਸੇ ਪਾਸਿਓਂ ਕਾਲੀ ਜਾਂ ਫਿਰ ਗਲੀ ਹੋਈ ਨਾ ਹੋਵੇ। ਉਸ ਲਸਣ ਦੀ ਕਲੀ ਨੂੰ ਤੁਸੀਂ ਛਿੱਲ ਕੇ ਰਾਤ ਨੂੰ ਸੌਣ ਦੇ ਸਮੇਂ ਸਿਰਹਾਣੇ ਦੇ ਥੱਲੇ ਰੱਖ ਕੇ ਸੌਂ ਜਾਣਾ ਹੈ। ਅਗਲੀ ਸਵੇਰ ਹੋਈ ਤੁਸੀਂ ਇਸ ਗੱਲ ਨੂੰ ਨੋਟ ਕਰਿਓ, ਜੇਕਰ ਤੁਹਾਨੂੰ ਉਹ ਜਿਹੜੀ ਕਲੀ ਹੋਵੇਗੀ ਜੋ ਰਾਤ ਦੇ ਸਮੇਂ ਸਿਰਹਾਣੇ ਦੇ ਥੱਲੇ ਰੱਖੀ ਸੀ, ਉਹ ਲਸਣ ਦੀ ਕਲੀ ਦਾ ਰੰਗ ਬਦਲ ਗਿਆ ਹੋਵੇਗਾ। ਇਸ ਚੀਜ਼ ਨੂੰ ਤੁਸੀਂ ਨੋਟ ਕਰ ਲੈਣਾ। ਇਸੇ ਤਰ੍ਹਾਂ ਅਗਲੇ ਦਿਨ ਚੈੱਕ ਕਰਨ ਤੋਂ ਬਾਅਦ ਲਸਣ ਦੀ ਕਲੀ ਨੂੰ ਚੁੱਕ ਲੈਣਾ ਹੈ ਤੇ ਆਪਣੇ ਘਰ ਤੋਂ ਬਾਹਰ ਕਿਸੇ ਦੂਰ ਜਗ੍ਹਾ ਤੇ ਸੁੱਟ ਦੇਣਾ ਹੈ। ਪਿੱਛੇ ਮੁੜ ਕੇ ਬਿਲਕੁਲ ਵੀ ਨਹੀਂ ਵੇਖਣਾ। ਤੇ ਇਸੇ ਤਰ੍ਹਾਂ ਜੇਕਰ ਹਰ ਰੋਜ਼ ਤੁਸੀਂ 3-4 ਲਸਣ ਦੀਆਂ ਕਲੀਆਂ ਦਾ 3-4 ਸੁੱਕੀਆਂ ਲਾਲ ਡੰਡੀ ਵਾਲੀਆਂ ਮਿਰਚਾਂ ਦੇ ਨਾਲ ਉਪਾਅ ਕਰੋਗੇ ਤੇ ਤੁਸੀਂ ਵੇਖਣਾ ਕਿ ਥੋੜ੍ਹੇ ਦਿਨਾਂ ਦੇ ਵਿੱਚ ਤੁਸੀਂ ਡਰਨਾ ਬਿਲਕੁਲ ਬੰਦ ਕਰ ਦਿਓਗੇ। ਸੋ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੀ ਜਾਣਕਾਰੀ ਜੇਕਰ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।